ਸ਼੍ਰੀ ਅਕਾਲ ਜੀ ਸਾਰਿਆਂ ਨੂੰ, kismat deep ਚੈਨਲ 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਹਾਂਜੀ, ਆਪਣੇ ਕੋਲ ਨਿਊ ਬੋਰਨ ਬੇਬੀ ਦੇ ਸਵੈਟਰ ਆਏ ਨੇ ਜੀ। ਦੇਖੋ, ਜਿਹੜੇ ਬਿਲਕੁਲ ਨਿਊ ਬੋਰਨ ਬੇਬੀ ਵਾਲੇ ਨੇ ਜੀ, ਉਹਨਾਂ ਦਾ ਪ੍ਰਾਈਸ ਰਹੂਗਾ ਸਿਰਫ ਔਰ ਸਿਰਫ ਪੰਜਾਹ ਰੁਪਏ, ਤੇ ਜਿਹੜੇ ਥੋੜੇ ਇਸ ਤੋਂ ਵੱਡੇ ਹੋਣਗੇ ਉਹਨਾਂ ਦਾ ਪ੍ਰਾਈਸ ਰਹੂਗਾ ਜੀ ਅੱਸੀ ਰੁਪਏ ਪਰ ਪੀਸ। ਨੈਕਸਟ ਦੇਖੋ ਜੀ, ਨੈਕਸਟ ਹੈਗਾ ਜੀ ਓ ਟੀ ਬ੍ਰਾਂਡ ਰਹੂਗਾ, ਨੰਬਰ ਹੈਗਾ ਜੀ ਵੀਹ। ਇਹ ਹੈਗੀ ਸ਼ਰਟ, ਇਹ ਹੈਗੀ ਬਾਟਮ। ਪ੍ਰਾਈਸ ਰਹੂਗਾ ਦੋ ਸੌ ਪੰਜਾਹ, ਕੋਈ ਵੀ ਬੀਟ ਨਹੀਂ ਕਰ ਸਕਦਾ ਜੀ ਇਸ ਪ੍ਰਾਈਸ ਦੇ ਵਿੱਚ। ਜਲਦੀ ਜਲਦੀ ਕਰਵਾਓ ਬੁਕਿੰਗ। ਵੀਹ ਨੰਬਰ ਹੈ ਜੀ। ਆ ਵੀ ਰਹੂਗਾ ਜੀ ਨਿਊ ਬੋਰਨ ਬੇਬੀ ਦਾ ਵੈਲਵਟ ਸਟੱਫ, ਪ੍ਰਾਈਸ ਹੈਗਾ ਜੀ ਓਨਲੀ ਦੋ ਸੌ ਪੰਜਾਹ, ਸੋਲਾਂ ਨੰਬਰ ਹੈ ਜੀ, ਵਿਦ ਕੈਪ। ਆ ਵੀ ਓਟੀ ਕਲੈਕਸ਼ਨ ਜੀ, ਵਿਦ ਬਟਨ, ਬਹੁਤ ਪਿਆਰੀ ਬਾਟਮ, ਸਿਰਫ ਔਰ ਸਿਰਫ ਢਾਈ ਸੌ। ਆ ਵੀ ਰਹੂਗਾ ਜੀ ਨਿਊ ਬੋਰਨ ਬੇਬੀ ਦਾ ਸਵੈਟਰ, ਪੰਜਾਹ ਰੁਪਏ। ਆ ਵੀ ਹੈਗੇ ਜੀ ਨਿਊ ਬੋਰਨ ਬੇਬੀ ਲਈ, ਪ੍ਰਾਈਸ ਸਿਰਫ ਔਰ ਸਿਰਫ ਸੌ ਰੁਪਏ। ਆ ਹੈਗਾ ਜੀ ਨਿਊ ਬੋਰਨ ਬੇਬੀ ਲਈ ਕੋਟ, ਸਿਰਫ ਡੇਢ ਸੌ ਰੁਪਏ। ਬਹੁਤ ਹੀ ਵਧੀਆ ਸਟੱਫ ਹੈ ਜੀ, ਵਿਦ ਕੈਪ। ਸਾਈਜ਼ ਹੈਗਾ ਜੀ ਅਠਾਰਾਂ ਨੰਬਰ। ਆ ਹੈਗਾ ਜੀ ਵੀਹ ਨੰਬਰ। ਆ ਹੈਗਾ ਜੀ ਨੈਕਸਟ, ਇਹਦਾ ਪ੍ਰਾਈਸ ਵੀ ਰਹੂਗਾ ਸੌ ਰੁਪਏ। ਨਿਊ ਬੋਰਨ ਬੇਬੀ ਦਾ ਬਹੁਤ ਹੀ ਸਟੱਫ ਜ਼ਿਆਦਾ ਵਧੀਆ ਜੀ। ਦੇਖੋ, ਸ਼ਰਟ ਵਿਦ ਬਾਟਮ। ਆ ਵੀ ਹੈਗਾ ਜੀ ਸਵੈਟਰ। ਆ ਹੈਗਾ ਜੀ ਪੰਜ ਤੋਂ ਛੇ ਸਾਲ ਦੇ ਬੱਚੇ ਦਾ, ਪਿਓਰ ਵੈਲਵਟ ਦਾ, ਵਿਦ ਬਾਟਮ, ਸਾਢੇ ਤਿੰਨ ਸੌ ਜੀ। ਤੇ ਆ ਹੈਗੇ ਨੇ ਜੀ ਬੇਬੀ ਨੂੰ ਰੈਪ ਕਰਨ ਦੇ ਲਈ, ਪ੍ਰਾਈਸ is only ਅੱਸੀ, ਅੱਸੀ ਰੁਪਏ। ਕਲਰ ਇਹਦੇ ਵਿੱਚ ਕਾਫੀ ਮਿਲ ਜਾਣਗੇ, ਜਿੱਦਾਂ ਬੇਬੀ ਪਿੰਕ ਵੀ ਮਿਲ ਜੂਗਾ ਜੀ। ਇੱਦਾਂ ਕੈਪ ਨਾਲ ਮਿਲੂਗੀ ਜੀ। ਬਹੁਤ ਹੀ ਪਿਆਰਾ ਸਟੱਫ ਰਹੂਗਾ, ਸਿਰਫ ਔਰ ਸਿਰਫ ਅੱਸੀ ਰੁਪਏ ਜੀ। ਇਹ ਹੈਗਾ ਜੀ ਨੈਕਸਟ, ਸਿਰਫ ਔਰ ਸਿਰਫ ਸੌ ਰੁਪਏ। ਇਹ ਹੈਗੀ ਬਾਟਮ, ਇਹ ਹੈਗੀ ਸ਼ਰਟ। ਆ ਰਹੂਗਾ ਜੀ ਛੱਬੀ ਨੰਬਰ ਆ ਰਹੇਗੀ ਪਿਓਰ ਵੂਲਨ ਦੀ ਸ਼ਰਟ, ਦੇਖੋ ਪੂਰੀ ਗਰਮ ਹੁੰਦੀ ਹੈ ਜੀ ਇਹ। ਆ ਹੈਗੀ ਆ ਜੀ ਬਾਟਮ। ਆ ਵੀ ਹੈਗਾ ਜੀ ਨਿਊ ਬੋਰਨ ਬੇਬੀ ਲਈ, ਪ੍ਰਾਈਸ ਰਹੂਗਾ ਡੇਢ ਸੌ। ਆ ਹੈਗਾ ਜੀ ਬੇਬੀ ਨੂੰ ਰੈਪ ਕਰਨ ਦੇ ਲਈ, ਇਹਦਾ ਪ੍ਰਾਈਸ ਰਹੂਗਾ ਸੌ, ਕਿਉਂਕਿ ਡਬਲ ਹੁੰਦਾ ਜੀ, ਇੱਕ ਸਾਈਡ ਇਹਦੀ ਆਹ ਵਾਲੀ, ਨੈਕਸਟ ਆਹ ਵਾਲੀ। ਜੇ ਤੁਸੀਂ ਤਿੰਨ ਪੀਸ ਬਾਏ ਕਰਦੇ ਹੋ ਜੀ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਕਲਰ ਕਲਰ ਆਪਸ਼ਨ ਮਿਲ ਜਾਣਗੇ ਜੀ ਇਹਦੇ ਵਿੱਚ। ਕਾਫੀ ਖੁੱਲ੍ਹਾ ਡੁੱਲਾ ਹੁੰਦਾ ਜੀ, ਦੇਖੋ ਇਹ ਬੇਬੀ ਨੂੰ ਲਪੇਟਣ ਦੇ ਲਈ। ਆ ਹੈਗਾ ਜੀ ਨੈਕਸਟ, ਇਹ ਰਹੂਗਾ ਡੇਢ ਸੌ ਦਾ। ਅਠਾਰਾਂ ਨੰਬਰ ਹੈ ਜੀ। ਕੁਆਲਿਟੀ ਨਾਲ ਕੋਈ ਵੀ ਕੰਪਰੋਮਾਈਜ਼ ਨਹੀਂ ਕੀਤਾ ਗਿਆ ਜੀ, ਹਮੇਸ਼ਾ ਦੀ ਤਰ੍ਹਾਂ। ਆ ਰਹੂਗਾ ਜੀ ਬਾਈ ਨੰਬਰ, ਇਹਦਾ ਪ੍ਰਾਈਸ ਰਹੂਗਾ ਦੋ ਸੌ। ਇਹਦੇ ਵਿੱਚ ਵੀ ਕਲਰ ਆਪਸ਼ਨ ਮਿਲ ਜਾਣਗੇ ਜੀ। ਸਾਰੇ ਸਰਦੀਆਂ ਵਾਲੇ ਨੇ ਜੀ।